ਸੋ ਇਹ ਕਾਫੀ ਦਿਨਾਂ ਤੋਂ ਅਲਰਟ ਚੱਲ ਰਿਹਾ ਸੀਗਾ ਕਿ 19-20 ਦੇ ਨੇੜੇ ਸਾਡੇ ਕੋਲ ਇੱਕ ਪੱਛਮੀ ਚੱਕਰਵਾਤ ਜਿਹੜਾ ਨਾਰਥ ਵੈਸਟ ਇੰਡੀਆ ਨੂੰ ਹਿੱਟ ਕਰੇਗਾ। ਪੰਜਾਬ ਦੇ ਕਾਫੀ ਭਾਗਾਂ ਦੇ ਵਿੱਚ ਜਿਹੜੀ ਬਾਰਿਸ਼ ਹੋ ਸਕਦੀ ਹੈ, ਗੜੇ ਪੈ ਸਕਦੇ ਆ, ਹਨਾ, ਤੇਜ਼ ਹਵਾਵਾਂ ਚੱਲ ਸਕਦੀਆਂ। ਸੋ ਉਹਦਾ ਇਫੈਕਟ ਦੇਖਿਆ ਜਾ ਰਿਹਾ ਹੈ। ਆਪਾਂ ਦੇਖ ਰਹੇ ਹਾਂ ਕਿ ਜਿਹੜੀਆਂ ਹਵਾਵਾਂ ਨੇ ਉਹ ਵੀ 50-60 ਕਿਲੋਮੀਟਰ ਦੇ ਹਿਸਾਬ ਨਾਲ ਜਿਹੜੀਆਂ ਚੱਲ ਰਹੀਆਂ ਨੇ। ਸੋ ਬਟ ਇਹ ਸਿਸਟਮ ਕੋਈ ਜ਼ਿਆਦਾ ਮਤਲਬ ਦੇਰ ਤੱਕ ਪਰਸਿਸਟ ਨਹੀਂ ਕਰੇਗਾ। ਕਾਫੀ ਹੱਦ ਤੱਕ ਉਹ ਈਸਟਵਰਡਸ ਨੂੰ ਮੂਵ ਕਰ ਚੁੱਕਿਆ ਹੈ। ਟੈਂਪਰੇਚਰਸ ਦੇ ਵਿੱਚ ਵੀ ਇੱਕਦਮ ਐਬਰਪਟ ਚੇਂਜ ਨਹੀਂ ਆਏਗੀ, ਹੌਲੀ ਹੌਲੀ ਗ੍ਰੈਜੂਅਲੀ ਟੈਂਪਰੇਚਰ ਜਿਹੜਾ ਉਹ ਰਾਈਜ਼ ਕਰੇਗਾ। ਸੋ ਜਿਸ ਤਰ੍ਹਾਂ ਹੁਣ ਕੱਲ੍ਹ ਥੋੜ੍ਹਾ ਪਾਰਟਲੀ ਕਲਾਊਡੀ ਰਹੇਗਾ, ਉਸ ਤੋਂ day after tomorrow maybe clear weather ਹੋਏ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਚਾਂਸਸ ਨੇ ਕਿ ਵੈਦਰ ਜਿਹੜਾ ਉਹ ਕਲੀਅਰ ਹੋ ਜਾਏਗਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਅਗਰ ਗੱਲ ਕਰੀਏ ਅੱਜ ਦੀ ਤਾਂ ਤੁਸੀਂ ਦੇਖ ਰਹੇ ਹੋਣੇ ਕਿ ਸਵੇਰ ਤੋਂ ਕਾਫੀ ਤੇਜ਼ ਜਿਹੜੀ ਹੈ ਹਵਾ ਚੱਲ ਰਹੀ ਹੈ, ਲੇਕਿਨ ਅਗਰ ਗੱਲ ਕਰੀਏ 4-5 ਦਿਨ ਪਿੱਛੇ ਦੀ ਤਾਂ ਤੁਸੀਂ ਦੇਖਿਆ ਹੋਣਾ ਕਿ ਸਰਦੀਆਂ ਤੋਂ ਸਾਫ਼ ਤੌਰ ਤੋਂ ਰਾਹਤ ਮਿਲ ਚੁੱਕੀ ਸੀਗੀ। ਕਾਫੀ ਤੇਜ਼ ਜਿਹੜੀ ਧੁੱਪ ਹੈ ਲੋਕਾਂ ਨੂੰ ਕਹਿ ਲਓ ਕਿ ਮਿਲ ਰਹੀ ਸੀਗੀ ਔਰ ਆਸਮਾਨ ਤੇ ਸਾਫ਼ ਤੌਰ ਤੇ ਚਮਕਦੀ ਨਜ਼ਰ ਆ ਰਹੀ ਸੀਗੀ। ਲੇਕਿਨ ਅਗਰ ਅੱਜ ਦੀ ਗੱਲ ਕਰੀਏ ਤੇ ਅੱਜ ਸਵੇਰ ਤੋਂ ਤੁਸੀਂ ਦੇਖ ਸਕਦੇ ਹੋ ਕਿ ਧੁੱਪ ਜਿਹੜੀ ਹੈ ਬਹੁਤ ਘੱਟ ਨਜ਼ਰ ਆ ਰਹੀ ਹੈਗੀ ਔਰ ਅਗਰ ਹਵਾ ਦੀ ਗੱਲ ਕਰੀਏ ਤੇ ਕਾਫੀ ਤੇਜ਼ੀ ਨਾਲ ਜਿਹੜੀ ਹਵਾ ਹੈ ਸਵੇਰ ਦੀ ਚੱਲ ਰਹੀ ਹੈਗੀ ਹੈ। ਕਿ ਇਸ ਨੂੰ ਬਦਲਦੇ ਮੌਸਮ ਦਾ ਕੋਈ ਸੰਕੇਤ ਸਮਝੀਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਸ ਇੱਕ ਵਾਰੀ ਤਾਪਮਾਨ ਨੀਚੇ ਜਾ ਸਕਦਾ ਹੈ ਕਿ ਤਾਪਮਾਨ ਵਧੇਗਾ? ਸੋ ਇਹ ਸਾਰੀ ਗੱਲਾਂ ਜਾਣਨ ਲਈ ਸਾਡੇ ਨਾਲ ਮੌਜੂਦ ਹੈਗੇ ਨੇ ਇਸ ਟਾਈਮ ਕਲਾਈਮੇਟ ਚੇਂਜ ਡਿਪਾਰਟਮੈਂਟ ਤੋਂ ਮੈਮ ਸਾਡਾ ਕੇ ਕੇ ਗਿੱਲ ਜੀ, ਤੇ ਜਾਣਦੇ ਹਾਂ ਕਿਸ ਪ੍ਰਕਾਰ ਦਾ ਅਪਕਮਿੰਗ ਡੇਜ਼ ਵੈਦਰ ਰਹੇਗਾ ਔਰ ਮਿਨੀਮਮ ਮੈਕਸਿਮਮ ਤਾਪਮਾਨ ਕੀ ਚੱਲ ਰਿਹਾ ਹੋਏਗਾ। ਸਤਿ ਸ਼੍ਰੀ ਅਕਾਲ ma'am, welcome to Ludhiana Live.
ਹਾਂਜੀ, ਸਤਿ ਸ਼੍ਰੀ ਅਕਾਲ।
ਸੋ ਮੈਮ, ਕਿੱਦਾਂ ਦੇਖਦੇ ਹੋ ਬਦਲਦਾ ਮਿਜ਼ਾਜ ਕਿ ਇੱਕਦਮ ਪਹਿਲਾਂ ਸਰਦੀਆਂ ਤੋਂ ਰਾਹਤ ਮਿਲੀ, ਪਹਿਲਾਂ ਸੀਗਾ ਕਿ ਧੁੱਪ ਨਹੀਂ ਆ ਰਹੀ, ਧੁੱਪ ਫਾਈਨਲੀ 4-5 ਦਿਨ ਬਹੁਤ ਸੋਹਣੀ ਰਹੀ ਹੈ ਔਰ ਇੱਕਦਮ ਬੈਕ ਇੱਕਦਮ ਧੁੱਪ, ਫਿਰ ਅੱਜ ਸਵੇਰ ਦਾ ਤੁਸੀਂ ਦੇਖ ਰਹੇ ਹੋ ਕਿ ਵੈਦਰ ਟੋਟਲੀ ਚੇਂਜ ਹੈ, ਬਹੁਤ ਤੇਜ਼ ਹਵਾਵਾਂ ਚੱਲ ਰਹੀਆਂ।
ਹਾਂਜੀ, ਜਿਸ ਤਰ੍ਹਾਂ ਆਪਾਂ ਦੇਖਿਆ ਕਿ ਫਰਵਰੀ ਦਾ ਜਿਹੜਾ ਸਟਾਰਟ ਹੈ ਉਹ ਬਾਰਿਸ਼ ਨਾਲ ਹੀ ਹੋਇਆ ਇਸ ਵਾਰੀ। ਕਾਫੀ ਅੱਛੀ ਬਾਰਿਸ਼ ਦੇ 1 ਫਰਵਰੀ ਨੂੰ ਜਿਹੜੀ ਰਿਕਾਰਡ ਕੀਤੀ ਗਈ ਹੈ, ਪਰ ਉਸ ਤੋਂ ਬਾਅਦ ਫਿਰ ਇੱਕਦਮ ਇੰਨਾ ਜ਼ਿਆਦਾ ਕਲੀਅਰ ਵੈਦਰ ਹੋ ਗਿਆ ਕਿ ਸਨੀ ਡੇਜ਼ ਰਹੇ ਆ ਔਰ ਉਹ ਵੀ ਬਹੁਤ ਜ਼ਿਆਦਾ ਵਧੀਆ ਸੀਗੇ। ਰਿਕੁਆਇਰਮੈਂਟ ਵੀ ਸੀ ਕ੍ਰੌਪਸ ਦੀ, ਕਿਉਂਕਿ ਇੰਨੀ ਦੇਰ ਤੋਂ ਜਿਹੜਾ ਕੋਲਡ ਸਪੈਲ ਚੱਲ ਰਿਹਾ ਸੀ ਉਹਨੂੰ ਬ੍ਰੇਕ ਕਰਨਾ ਜ਼ਰੂਰੀ ਸੀ, ਕਿਉਂਕਿ ਜਿਵੇਂ ਮਤਲਬ ਜਿਹੜੀਆਂ ਕ੍ਰੌਪਸ ਨੇ ਉਹਨਾਂ ਦੇ ਯੈਲੋਇੰਗ ਹੋਣੀ ਸ਼ੁਰੂ ਹੋ ਗਈ ਸੀ, ਤਾਂ ਜਦੋਂ ਧੁੱਪ ਆਈ ਤਾਂ ਉਹਨਾਂ 'ਤੇ ਕਾਫੀ ਰੰਗਤ ਆ ਗਈ ਹੈ ਨਾ। ਬਟ ਇਹ ਹੈ ਕਿ ਉਹ ਜਦੋਂ ਇੰਨਾ ਜ਼ਿਆਦਾ ਟੈਂਪਰੇਚਰਸ ਹਾਈ ਰਹੇ, ਕਿਉਂਕਿ ਨਾਰਮਲ ਤੋਂ ਟੈਂਪਰੇਚਰਸ ਜ਼ਿਆਦਾ ਹੋ ਗਏ ਸੀ ਕਿ 22 ਡਿਗਰੀ ਸਾਡੇ ਕੋਲ ਟੈਂਪਰੇਚਰ ਨਾਰਮਲ ਹੁੰਦਾ ਤੇ ਮਤਲਬ 24 ਡਿਗਰੀ ਹੁੰਦਾ ਹੈ, ਤੇ ਮਤਲਬ ਇਸ ਹਿਸਾਬ ਦੇ ਨਾਲ ਉਹ 25, 24, 25 ਟੈਂਪਰੇਚਰ ਚੱਲਣਾ ਸ਼ੁਰੂ ਹੋ ਗਿਆ ਸੀ। ਔਰ ਉਸ ਤੋਂ ਬਾਅਦ ਜਦੋਂ ਇੰਨਾ ਜ਼ਿਆਦਾ ਟੈਂਪਰੇਚਰ ਲਗਾਤਾਰ ਵੱਧ ਗਿਆ, ਇੰਨੀ ਗਰਮੀ, ਲੋਕਾਂ ਨੂੰ ਲੱਗਣ ਲੱਗ ਗਿਆ ਸੀ ਕਿ ਠੰਡ ਤੋਂ ਬਿਲਕੁਲ ਸਾਨੂੰ ਨਿਜਾਤ ਮਿਲ ਗਈ ਹੈ, ਤਾਂ ਇੱਕ ਫਿਰ ਜਦੋਂ ਪ੍ਰੈਸ਼ਰ ਫਾਲ ਕਰਨਾ ਸ਼ੁਰੂ ਕਰ ਦਿੰਦਾ ਹੈ। ਸੋ ਪ੍ਰੈਸ਼ਰ ਫਾਲ ਹੋਣ ਦੇ ਨਾਲ ਸਾਡੇ ਕੋਲ ਇੱਕ ਪੱਛਮੀ ਚੱਕਰਵਾਤ ਦੀ ਆਮਦ ਦੇਖੀ ਗਈ। ਸੋ ਇਹ ਕਾਫੀ ਦਿਨਾਂ ਤੋਂ ਅਲਰਟ ਚੱਲ ਰਿਹਾ ਸੀਗਾ ਕਿ 19-20 ਦੇ ਨੇੜੇ ਸਾਡੇ ਕੋਲ ਇੱਕ ਪੱਛਮੀ ਚੱਕਰਵਾਤ ਜਿਹੜਾ ਨਾਰਥ ਵੈਸਟ ਇੰਡੀਆ ਨੂੰ ਹਿੱਟ ਕਰੇਗਾ, ਜਿਹਦੇ ਮੱਦੇਨਜ਼ਰ ਪੰਜਾਬ ਦੇ ਕਾਫੀ ਭਾਗਾਂ ਦੇ ਵਿੱਚ ਜਿਹੜੀ ਬਾਰਿਸ਼ ਹੋ ਸਕਦੀ ਹੈ, ਗੜੇ ਪੈ ਸਕਦੇ ਆ, ਹਨਾ, ਤੇਜ਼ ਹਵਾਵਾਂ ਚੱਲ ਸਕਦੀਆਂ। ਸੋ ਉਹਦਾ ਇਫੈਕਟ ਦੇਖਿਆ ਜਾ ਰਿਹਾ ਹੈ, ਕਿਉਂਕਿ ਜੇ ਆਪਾਂ ਅੱਜ ਦੇ ਟੈਂਪਰੇਚਰ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਰਾਤ ਦਾ ਤਾਪਮਾਨ ਜਿਹੜਾ ਨੀਅਰ ਅਬਾਊਟ ਡਬਲ ਰਿਕਾਰਡ ਕੀਤਾ ਗਿਆ। ਜਿਸ ਤਰ੍ਹਾਂ 8 ਡਿਗਰੀ ਟੈਂਪਰੇਚਰ ਹੋਣਾ ਚਾਹੀਦਾ ਤਾਂ ਸਾਡੇ ਕੋਲ 16-17 ਡਿਗਰੀ ਟੈਂਪਰੇਚਰ ਹੋਇਆ। ਮਤਲਬ ਇੰਨਾ ਜ਼ਿਆਦਾ ਪ੍ਰੈਸ਼ਰ ਫਾਲ ਹੋਣ ਦੇ ਨਾਲ।
ਦਿਨ ਦਾ ਵੀ ਸੇਮ ਇਸ ਤਰ੍ਹਾਂ ਹੀ ਹੈ?
ਦਿਨ ਦਾ ਟੈਂਪਰੇਚਰ ਜਿਹੜਾ ਨੀਅਰ ਟੂ ਨਾਰਮਲ ਹੈ, ਜਿਸ ਤਰ੍ਹਾਂ ਕਿ 24 ਹੋਣਾ ਚਾਹੀਦਾ ਤਾਂ 22 ਟੈਂਪਰੇਚਰ ਇੰਨਾ ਕੁ ਚੱਲ ਰਿਹਾ ਹੈ ਨਾ। ਸੋ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ, ਇਹਨੇ ਕਾਫੀ ਨਾਰਥ ਵੈਸਟ ਨੂੰ ਕਵਰ ਕੀਤਾ ਹੋਇਆ। ਆਪਾਂ ਦੇਖ ਰਹੇ ਹਾਂ ਕਿ ਜਿਹੜੀਆਂ ਹਵਾਵਾਂ ਨੇ ਉਹ ਵੀ 50-60 ਕਿਲੋਮੀਟਰ ਦੇ ਹਿਸਾਬ ਨਾਲ ਜਿਹੜੀਆਂ ਚੱਲ ਰਹੀਆਂ ਨੇ।
ਜੀ।
ਸੋ ਬਟ ਇਹ ਸਿਸਟਮ ਕੋਈ ਜ਼ਿਆਦਾ ਮਤਲਬ ਦੇਰ ਤੱਕ ਪਰਸਿਸਟ ਨਹੀਂ ਕਰੇਗਾ, ਕਾਫੀ ਹੱਦ ਤੱਕ ਉਹ ਈਸਟਵਰਡਸ ਨੂੰ ਮੂਵ ਕਰ ਚੁੱਕਿਆ ਹੈ। ਸੋ ਉਮੀਦ ਕਰਦੇ ਹਾਂ ਕਿ ਕੱਲ੍ਹ ਤੋਂ ਜਿਹੜਾ ਸਾਡਾ ਮੌਸਮ ਉਹ ਠੀਕ ਹੋ ਜਾਏਗਾ।
ਤੇ ਮੈਮ, ਸਨੀ ਡੇਜ਼ ਕੱਲ੍ਹ ਤੋਂ ਫਿਰ ਕਹਿ ਸਕਦੇ ਸਨੀ ਡੇਜ਼ ਹੈ ਜਾਂ ਇੱਦਾਂ ਹੀ ਹਵਾਵਾਂ ਕੁਝ ਦੇਖਣ ਨੂੰ ਮਿਲਣਗੀਆਂ?
ਹਾਂ, ਦੇਖੋ, ਥੋੜ੍ਹਾ ਜਿਹਾ ਤਾਂ ਹਲੇ ਸਿਸਟਮ ਨੂੰ ਮਤਲਬ ਕਵਰ ਕਰਨ ਨੂੰ ਟਾਈਮ ਲੱਗਦਾ ਹੈ। ਜਿਸ ਤਰ੍ਹਾਂ ਆਪਾਂ ਕੱਲ੍ਹ ਨੂੰ ਕਹਿ ਸਕਦੇ ਹਾਂ ਥੋੜ੍ਹਾ ਪਾਰਟਲੀ ਕਲਾਊਡੀ ਹੋ ਸਕਦਾ ਹੈ।
ਜੀ।
ਟੈਂਪਰੇਚਰਸ ਦੇ ਵਿੱਚ ਵੀ ਇੱਕਦਮ ਐਬਰਪਟ ਚੇਂਜ ਨਹੀਂ ਆਏਗੀ, ਹੌਲੀ ਹੌਲੀ ਗ੍ਰੈਜੂਅਲੀ ਟੈਂਪਰੇਚਰ ਜਿਹੜਾ ਉਹ ਰਾਈਜ਼ ਕਰੇਗਾ। ਸੋ ਜਿਸ ਤਰ੍ਹਾਂ ਹੁਣ ਕੱਲ੍ਹ ਥੋੜ੍ਹਾ ਪਾਰਟਲੀ ਕਲਾਊਡੀ ਰਹੇਗਾ, ਉਸ day after tomorrow maybe clear weather ਹੋਏ।
ਜੀ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਚਾਂਸਸ ਨੇ ਕਿ ਵੈਦਰ ਜਿਹੜਾ ਉਹ ਕਲੀਅਰ ਹੋ ਜਾਏਗਾ।
ਸੋ ਮੈਮ, ਹਲੇ ਅਜੇ ਇਹ ਕਹਿਣਾ ਬਹੁਤ ਜਲਦੀ ਹੋਏਗਾ ਕਿ ਵੈਦਰ ਚੇਂਜ ਹੋ ਰਿਹਾ ਔਰ ਅਸੀਂ ਸਮਰ ਵੈਦਰ ਵਾਲੇ ਪਾਸੇ ਜਿਹੜੀ ਐਂਟਰੀ ਕਰਨ ਜਾ ਰਹੇ ਹਾਂ?
ਹਾਂ, ਦੇਖੋ, ਹਾਲੇ ਜਿਸ ਤਰ੍ਹਾਂ ਜਿਹੜਾ ਆਪਾਂ ਮੰਥ ਚੱਲ ਰਿਹਾ, ਹਾਲੇ ਫੈਬਰੂਅਰੀ ਦਾ ਮੰਥ ਚੱਲ ਰਿਹਾ, ਸੋ ਇੰਨੀ ਅਰਲੀ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਗਰਮੀ ਆ ਸਕਦੀ ਆ ਜਾਂ ਇੰਨੀ ਜ਼ਿਆਦਾ ਚੇਂਜ ਹੋ ਸਕਦੀ ਹੈ ਮੌਸਮ ਦੇ ਵਿੱਚ, ਕਿਉਂਕਿ ਹੋਣੀ ਵੀ ਨਹੀਂ ਚਾਹੀਦੀ, ਕਿਉਂਕਿ ਸਾਡੀ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਉੱਤੇ ਇਹਦਾ ਬਹੁਤ ਨੈਗੇਟਿਵ ਇੰਪੈਕਟ ਆਏਗਾ।
ਫਰਵਰੀ ਚੱਲ ਰਿਹਾ ਜੀ। ਬਿਲਕੁਲ ਹੋਣੀ। ਹੂੰ ਹੂੰ
ਵੈਸੇ ਵੀ ਜਿਹੜਾ ਹੁਣ ਪਿੱਛੇ ਤੁਸੀਂ ਦੇਖਦੇ ਹੋ ਕਿ ਟੈਂਪਰੇਚਰ ਇੰਨੇ ਰਾਈਜ਼ ਰਹੇ ਆ, ਉਹਦੇ ਨਾਲ ਮਸਟਰਡ ਦੇ ਉੱਪਰ ਐਫਿਡ ਦਾ ਅਟੈਕ ਕਾਫੀ ਦੇਖਿਆ ਗਿਆ, ਕਿਉਂਕਿ ਇੰਨਾ ਟੈਂਪਰੇਚਰ ਹਾਈ ਹੋ ਗਿਆ।
ਹੂੰ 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 ਬਿਲਕੁਲ।
ਸੋ ਜਿਸ ਤਰ੍ਹਾਂ ਅਗਰ ਵੈਸਟਰਨ ਡਿਸਟਰਬੈਂਸ ਅਪਰੋਚ ਕਰਦਾ ਹੈ ਤਾਂ ਉਹਦੇ ਨਾਲ ਥੋੜ੍ਹਾ ਜਿਹਾ ਟੈਂਪਰੇਚਰ ਫਾਲ ਕਰ ਜਾਂਦਾ, ਮੈਕਸੀਮਮ ਟੈਂਪਰੇਚਰ। ਸੋ ਉਹਨੇ ਨਾਲ ਹੀ ਜਿਹੜਾ ਹੈ ਥੋੜ੍ਹਾ ਜਿਹਾ ਮਤਲਬ ਸਰਦੀ ਦਾ ਹਾਲੇ ਆਗਮਨ ਰਹਿੰਦਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਹਾਲੇ ਜਿਹੜਾ ਅਗਲੇ ਹਫਤੇ ਜਿਹੜਾ ਮੌਸਮ ਸਾਫ਼ ਤਾਂ ਜ਼ਰੂਰ ਹੋਏ, ਪਰ ਟੈਂਪਰੇਚਰਸ ਦੇ ਵਿੱਚ ਜਿਸ ਤਰ੍ਹਾਂ ਮਤਲਬ ਇੰਨਾ ਜ਼ਿਆਦਾ ਚੇਂਜ ਨਹੀਂ ਦੇਖੀ ਜਾ ਸਕਦੀ।
ਤੇ ਬਾਰਿਸ਼ ਵੀ ਹੋਣ ਦੀ ਹਲੇ ਕੋਈ ਸੰਭਾਵਨਾ ਨਹੀਂ ਹੈ?
ਨਹੀਂ, ਅੱਜ ਦਾ ਦਿਨ ਹੀ ਹੈ ਜਿਹੜਾ ਜ਼ਿਆਦਾ ਹੈ ਨਾ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਚਾਂਸਸ ਨੇ ਕਿ ਬਾਰਿਸ਼ ਹੋ ਸਕਦੀ ਹੈ ਤੇ ਉੱਤਰੀ ਭਾਗਾਂ ਦੇ ਵਿੱਚ ਕਿਉਂਕਿ ਗੜੇ ਵੀ ਪੈ ਸਕਦੇ ਆ।
ਜੀ। ਜੀ।
ਬਟ ਉਸ ਤੋਂ ਬਾਅਦ ਹਲੇ ਜਿਵੇਂ ਕਲੀਅਰ ਵੈਦਰ ਦੇ ਚਾਂਸਸ ਨੇ, ਤਾਂ ਫਿਰ ਅਗਲੇ ਜਿਹੜਾ ਵੈਸਟਰਨ ਡਿਸਟਰਬੈਂਸ ਹੈ ਉਹਦਾ ਇੰਨਾ ਜ਼ਿਆਦਾ ਹਲੇ ਇੰਪੈਕਟ ਨਹੀਂ ਦੇਖਿਆ ਜਾ ਰਿਹਾ।
ਜੀ। ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।